ਅੱਜ ਹਾਲਾਤ ਹੋਰ ਪੇਚੀਦਾ ਬਣ ਗਏ ਨੇ। ਖਾਸ ਕਰਕੇ ਸੁਲਤਾਨਪੁਰ ਏਰੀਏ ਦਾ ਜਿਹੜਾ ਪੁਲ ਉੱਧਰ ਅਸੀਂ ਵੇਖ ਕੇ ਆਏ ਸੀਗੇ, ਸੰਗਤਾਂ ਬੰਨ੍ਹ ਰਹੀਆਂ ਸੀ, ਉਹ ਪੁਲ ਵੀ ਹੜ੍ਹ ਰੁੜ ਗਿਆ ਹੈ ਹੜ੍ਹ ਦੀ ਲਪੇਟ ਨਾਲ। ਡੇਰਾ ਬਾਬਾ ਨਾਨਕ ਅਤੇ ਰਮਦਾਸ ਵਾਲੇ ਪਾਸੇ ਵੀ ਬਹੁਤ ਜ਼ਿਆਦਾ ਪਾਣੀ ਆ ਗਿਆ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਜੇ ਕਿਸੇ ਨੂੰ ਰਿਹਾਇਸ਼ ਦੀ ਲੋੜ ਹੋਵੇ, ਜਿਹੜੇ ਗੁਰਦੁਆਰਾ ਸਾਹਿਬਾਨ ਲਾਗੇ ਪੈਂਦੇ ਨੇ, ਉਹਨਾਂ ਗੁਰਦੁਆਰਿਆਂ 'ਚ ਜਾ ਕੇ ਆਪਣੇ ਬੱਚਿਆਂ ਨੂੰ ਤੇ ਆਪ ਸੁਰੱਖਿਆ ਤੇ ਪਹੁੰਚ ਕੇ ਉੱਥੇ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ ਹੈ। ਤੇ ਜਿੱਥੇ ਕਿਤੇ ਵੀ ਕਿਤੇ ਲੰਗਰ ਦੀ ਲੋੜ ਆ, ਉਹ ਲੰਗਰ ਲਈ ਲੰਗਰ ਵੀ ਸੰਗਤਾਂ ਦੀ ਸਹੂਲਤ ਲਈ ਤਿਆਰ ਰੱਖਿਆ ਗਿਆ। ਸੰਗਤਾਂ ਨੂੰ ਬੇਨਤੀ ਹੈ ਕਿ ਕਿਸੇ ਨੂੰ ਕੋਈ ਮੁਸ਼ਕਲ ਆ, ਉਹ ਲਾਗੇ ਦੇ ਸੰਬੰਧਿਤ ਗੁਰਦੁਆਰਾ ਸਾਹਿਬ ਆ ਕੇ ਪਹੁੰਚ ਕੇ ਸੰਬੰਧਿਤ ਮੈਨੇਜਰ ਨਾਲ ਗੱਲ ਕਰਨ। ਜਿਹੜੀ ਵੀ ਸਹੂਲਤ ਸੰਗਤ ਨੂੰ ਚਾਹੀਦੀ ਹੋਊਗੀ, ਉਹ ਗੁਰਦੁਆਰਾ ਸਾਹਿਬ ਅਤੇ ਮੈਨੇਜਰ ਵੱਲੋਂ ਪ੍ਰੋਵਾਈਡ ਕਰਾਈ ਜਾਊਗੀ। ਬਹੁਤ ਜ਼ਿਆਦਾ ਆ ਗਿਆ ਹੈ। ਉਹਨਾਂ ਪਿੰਡਾਂ ਦੇ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧਕਾਂ ਨੂੰ ਬੇਨਤੀ ਹੈ ਕਿ ਜੇ ਉਹ ਇਹੋ ਜਿਹੇ ਹਾਲਾਤ ਬਣਦੇ ਨੇ ਕਿ ਮਹਾਰਾਜ ਸਰੂਪ ਨੂੰ ਸੁਰੱਖਿਅਤ ਕੱਢਣ ਦੀ ਲੋੜ ਪੈਂਦੀ ਆ, ਤਾਂ ਉਹ ਜਿਹੜੇ ਵੀ ਗੁਰਦੁਆਰਾ ਸਾਹਿਬਾਨ ਲਾਗੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਅਧੀਨ ਨੇ, ਉੱਥੇ ਲਿਜਾ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਵੀ ਕੁਦਰਤੀ ਕਿਤੇ ਆਫਤ ਆਉਂਦੀ ਹੈ, ਚਾਹੇ ਉਹ ਦੇਸ਼ 'ਚ ਆਵੇ ਚਾਹੇ ਵਿਦੇਸ਼ 'ਚ ਆਵੇ, ਆਪਣਾ ਫਰਜ਼ ਸਮਝਦੇ ਹੋਇਆਂ ਸਭ ਤੋਂ ਪਹਿਲਾਂ ਜਿਹੜੀ ਉੱਥੋਂ ਦੀ ਪਬਲਿਕ ਆ ਉਹਦੀ ਸਹੂਲਤ ਲਈ, ਉਹਦੀ ਸੇਵਾ ਲਈ ਪਹੁੰਚਦੀ ਹੈ। ਚਾਹੇ ਉਹ ਕਰੋਨਾ ਕਾਲ ਸੀ, ਚਾਹੇ ਉਹ ਗੁਜਰਾਤ 'ਚ ਭੂਚਾਲ ਆਇਆ ਸੀ, ਚਾਹੇ ਉੜੀਸਾ 'ਚ ਹੜ੍ਹ ਆਇਆ ਸੀ, ਚਾਹੇ ਨੇਪਾਲ 'ਚ ਭੂਚਾਲ ਆਇਆ ਸੀ, ਚਾਹੇ ਉਹ ਜੰਮੂ ਕਸ਼ਮੀਰ 'ਚ ਸ਼੍ਰੀਨਗਰ 'ਚ ਹੜ੍ਹ ਆਇਆ ਸੀ, ਹੇਮਕੁੰਟ ਸਾਹਿਬ ਹੜ੍ਹ ਆਇਆ ਸੀ। ਇਸੇ ਤਰ੍ਹਾਂ ਵਿੱਚ ਪਿਛਲੇ ਸਾਲ ਦੋ ਸਾਲ ਪਹਿਲਾਂ ਪੰਜਾਬ 'ਚ ਹੜ੍ਹ ਆਇਆ ਸੀ, ਉਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਫਰਜ਼ ਸਮਝਦਿਆਂ ਹੋਇਆਂ ਸੰਗਤਾਂ ਲਈ ਲੰਗਰ ਦਾ ਅਤੇ ਰਿਹਾਇਸ਼ ਦਾ ਪ੍ਰਬੰਧ ਕੀਤਾ ਸੀ। ਹੁਣ ਵੀ ਜਿਹੜੇ ਪੰਜਾਬ ਵਿੱਚ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ, ਖਾਸ ਕਰਕੇ ਜਿਹੜੇ ਗੁਰਦੁਆਰਾ ਸਾਹਿਬਾਨ ਦਰਿਆਵਾਂ ਦੇ ਕੰਢੇ ਨੇ, ਜਿਸ ਤਰ੍ਹਾਂ ਸੁਲਤਾਨਪੁਰ ਏਰੀਆ ਆ, ਇੱਧਰ ਰਮਦਾਸ ਏਰੀਆ ਆ, ਇੱਧਰ ਗੋਇੰਦਵਾਲ ਸਾਹਿਬ ਦਾ ਏਰੀਆ, ਇਹਨਾਂ ਇਲਾਕਿਆਂ 'ਚ ਹੜ੍ਹਾਂ ਦੀ ਸਥਿਤੀ ਬਹੁਤ ਨਾਜ਼ੁਕ ਬਣੀ ਹੋਈ ਹੈ। ਪਿਛਲੇ ਦਿਨੀ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਸਰਦਾਰ ਰਜਿੰਦਰ ਸਿੰਘ ਜੀ ਧਾਮੀ ਵੱਲੋਂ ਆਦੇਸ਼ ਹੋਇਆ ਸੀਗਾ ਕਿ ਜਿਹੜੇ ਹੜ੍ਹਾਂ ਦੀ ਸਥਿਤੀ ਨੂੰ ਮੱਦੇਨਜ਼ਰ ਰੱਖਦੇ ਹੋਏ ਗੁਰਦੁਆਰਾ ਸਾਹਿਬਾਨ ਨੂੰ ਲੰਗਰ ਅਤੇ ਰਿਹਾਇਸ਼ ਦਾ ਪ੍ਰਬੰਧ ਕਰਨ ਲਈ ਆਦੇਸ਼ ਦਿੱਤਾ ਗਿਆ ਸੀ।
ਪਿਛਲੇ ਦਿਨੀ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਦਿੱਤੇ ਆਦੇਸ਼ ਅਨੁਸਾਰ ਅਸੀਂ ਸੁਲਤਾਨਪੁਰ ਏਰੀਏ ਦਾ ਮੁਆਇਨਾ ਵੀ ਕੀਤਾ ਸੀ ਅਤੇ ਉੱਥੋਂ ਦੀ ਸੰਗਤ ਦੇ ਵੱਲੋਂ ਸਾਡੇ ਕੋਲ ਜਿਹੜੀਆਂ ਡਿਮਾਂਡ ਕੀਤੀ ਗਈ ਸੀ, ਉਹ ਅਸੀਂ ਜਿਹੜੀ ਉਹ ਮਾਨਯੋਗ ਪ੍ਰਧਾਨ ਸਾਹਿਬ ਨਾਲ ਗੱਲ ਕਰਕੇ ਪੂਰੀ ਕਰ ਰਹੇ ਹਾਂ। ਅੱਜ ਜਿਹੜੀ ਨਵਾਂ ਹਾਲਾਤ ਨੇ, ਅੱਜ ਹਾਲਾਤ ਹੋਰ ਪੇਚੀਦਾ ਬਣ ਗਏ ਨੇ। ਖਾਸ ਕਰਕੇ ਸੁਲਤਾਨਪੁਰ ਏਰੀਏ ਦਾ ਜਿਹੜਾ ਪੁਲ ਉੱਧਰ ਅਸੀਂ ਵੇਖ ਕੇ ਆਏ ਸੀਗੇ, ਸੰਗਤਾਂ ਬੰਨ੍ਹ ਰਹੀਆਂ ਸੀ, ਉਹ ਪੁਲ ਵੀ ਹੜ੍ਹ ਰੁੜ ਗਿਆ ਹੈ ਹੜ੍ਹ ਦੀ ਲਪੇਟ ਨਾਲ। ਇਸੇ ਤਰ੍ਹਾਂ ਡੇਰਾ ਬਾਬਾ ਨਾਨਕ ਅਤੇ ਰਮਦਾਸ ਵਾਲੇ ਪਾਸੇ ਵੀ ਬਹੁਤ ਜ਼ਿਆਦਾ ਪਾਣੀ ਆ ਗਿਆ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਜੇ ਕਿਸੇ ਨੂੰ ਰਿਹਾਇਸ਼ ਦੀ ਲੋੜ ਹੋਵੇ, ਜਿਹੜੇ ਗੁਰਦੁਆਰਾ ਸਾਹਿਬਾਨ ਲਾਗੇ ਪੈਂਦੇ ਨੇ, ਉਹਨਾਂ ਗੁਰਦੁਆਰਿਆਂ 'ਚ ਜਾ ਕੇ ਆਪਣੇ ਬੱਚਿਆਂ ਨੂੰ ਤੇ ਆਪ ਸੁਰੱਖਿਆ ਤੇ ਪਹੁੰਚ ਕੇ ਉੱਥੇ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ ਹੈ। ਤੇ ਜਿੱਥੇ ਕਿਤੇ ਵੀ ਕਿਤੇ ਲੰਗਰ ਦੀ ਲੋੜ ਆ, ਉਹ ਲੰਗਰ ਲਈ ਲੰਗਰ ਵੀ ਸੰਗਤਾਂ ਦੀ ਸਹੂਲਤ ਲਈ ਤਿਆਰ ਰੱਖਿਆ ਗਿਆ। ਸੰਗਤਾਂ ਨੂੰ ਬੇਨਤੀ ਹੈ ਕਿ ਜਿਹੜੀ ਵੀ ਕਿਸੇ ਨੂੰ ਕੋਈ ਮੁਸ਼ਕਲ ਆ, ਉਹ ਲਾਗੇ ਦੇ ਸੰਬੰਧਿਤ ਗੁਰਦੁਆਰਾ ਸਾਹਿਬ ਆ ਕੇ ਪਹੁੰਚ ਕੇ ਸੰਬੰਧਿਤ ਮੈਨੇਜਰ ਨਾਲ ਗੱਲ ਕਰਨ। ਜਿਹੜੀ ਵੀ ਸਹੂਲਤ ਸੰਗਤ ਨੂੰ ਚਾਹੀਦੀ ਹੋਊਗੀ, ਉਹ ਗੁਰਦੁਆਰਾ ਸਾਹਿਬ ਅਤੇ ਮੈਨੇਜਰ ਵੱਲੋਂ ਪ੍ਰੋਵਾਈਡ ਕਰਾਈ ਜਾਊਗੀ। ਖਾਸ ਕਰਕੇ ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ, ਜਿਹੜੇ ਗੁਰਦੁਆਰਾ ਸਾਹਿਬਾਨ ਜਿੰਨੇ ਜਿਹੜੇ ਜਿੱਥੇ ਪਾਣੀ ਬਹੁਤ ਜ਼ਿਆਦਾ ਆ ਗਿਆ ਹੈ, ਉਹਨਾਂ ਪਿੰਡਾਂ ਦੇ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧਕਾਂ ਨੂੰ ਬੇਨਤੀ ਹੈ ਕਿ ਜੇ ਉਹ ਇਹੋ ਜਿਹੇ ਹਾਲਾਤ ਬਣਦੇ ਨੇ ਕਿ ਮਹਾਰਾਜ ਸਰੂਪ ਨੂੰ ਸੁਰੱਖਿਅਤ ਕੱਢਣ ਦੀ ਲੋੜ ਪੈਂਦੀ ਆ, ਤਾਂ ਉਹ ਜਿਹੜੇ ਵੀ ਗੁਰਦੁਆਰਾ ਸਾਹਿਬਾਨ ਲਾਗੇ ਸ਼੍ਰੋਮਣੀ ਗੁਰ ਕਮੇਟੀ ਦੇ ਪ੍ਰਬੰਧ ਅਧੀਨ ਨੇ, ਉੱਥੇ ਲਿਜਾ ਜਾਣ, ਤਾਂ ਜੋ ਕਿਸੇ ਵੀ ਤਰ੍ਹਾਂ ਮਹਾਰਾਜ ਦੇ ਸਰੂਪ ਦੀ ਬੇਅਦਬੀ ਨਾ ਹੋਵੇ। ਇਹਨਾਂ ਗੱਲਾਂ ਦੀ ਖਾਸ ਧਿਆਨ ਦੇਣ ਦੀ ਲੋੜ ਆ, ਖਾਸ ਕਰਕੇ ਜਿਹੜੇ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧਕ ਨੇ। ਇਹ ਆਦੇਸ਼ ਮਾਨਯੋਗ ਪ੍ਰਧਾਨ ਸਾਹਿਬ ਜੀ ਨੇ ਸਵੇਰੇ ਸਾਨੂੰ ਕੀਤਾ ਸੀ ਕਿ ਗੁਰਦੁਆਰਾ ਕਮੇਟੀਆਂ ਨੂੰ ਅਪੀਲ ਕਰੋ ਕਿ ਜਿਹੜੀ ਵੀ ਕਮੇਟੀ ਇਸ ਦਰਿਆ ਦੇ ਪਾਣੀ ਦੀ ਮਾਰ ਹੇਠ ਗੁਰਦੁਆਰਾ ਸਾਹਿਬ ਆ ਰਿਹਾ ਹੈ, ਉੱਥੋਂ ਪਾਵਨ ਸਰੂਪ ਜਿਹੜਾ ਉਹ ਸੁਰੱਖਿਅਤ ਗੁਰਦੁਆਰਾ ਸਾਹਿਬ ਆ, ਜਿਹੜੇ ਵੱਡੇ ਗੁਰਦੁਆਰਾ ਸਾਹਿਬ ਨੇ, ਉੱਥੇ ਪਹੁੰਚਾਇਆ ਜਾਵੇ। ਮੈਂ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਖਾਸ ਕਰਕੇ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਦੇ ਸੰਗਤ ਨੂੰ ਬੇਨਤੀ ਕਰਦਾ ਕਿ ਉਹ ਜਿੱਥੇ ਵੀ ਕਿਸੇ ਨੂੰ ਲੰਗਰ ਦੀ ਲੋੜ ਆ, ਰਿਹਾਇਸ਼ ਦੀ ਲੋੜ ਆ, ਕਿਸੇ ਦਵਾਈਆਂ ਦੀ ਲੋੜ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਦਿੱਤੇ ਨੰਬਰਾਂ ਤੇ ਸੰਪਰਕ ਕਰਕੇ ਉਹ ਮੈਨੇਜਰਾਂ ਨੂੰ ਦੱਸ ਸਕਦੇ ਨੇ। ਜਿੱਥੇ ਜਿੱਥੇ ਜਿਹੜੀ ਚੀਜ਼ ਦੀ ਲੋੜ ਹੋਊਗੀ, ਸੰਗਤ ਨੂੰ ਪ੍ਰੋਵਾਈਡ ਕਰਾਈ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।